ਪੰਜਾਬੀ ਫਿਲਮਾਂ ਦੇ ਮਸ਼ਹੂਰ ਅਦਾਕਾਰ ਗੁੱਗੂ ਗਿੱਲ ਦੀ ਵੱਡੀ ਭੈਣ ਪੁਸ਼ਪਿੰਦਰ ਕੌਰ ਦਾ 74 ਸਾਲਾਂ ਦੀ ਉਮਰ ਦੇ ਵਿੱਚ ਕੈਂਸਰ ਦੀ ਬਿਮਾਰੀ ਦੇ ਚਲਦੇ ਚੰਡੀਗੜ੍ਹ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਦੇਹਾਂਤ ਹੋ ਗਿਆ ਹੈ। ਇਸ ਤੋਂ ਬਾਅਦ ਅੰਤਿਮ ਸੰਸਕਾਰ ਦੀਆਂ ਰਸਮਾਂ ਬਠਿੰਡਾ ਦੇ ਸ਼ਮਸ਼ਾਨ ਘਾਟ ਦੇ ਵਿੱਚ ਖੁਦ ਗੁੱਗੂ ਗਿੱਲ ਵੱਲੋਂ ਆਪ ਨਿਭਾਈਆਂ ਗਈਆਂ। ਇਸ ਮੌਕੇ ਉਹਨਾਂ ਦੇ ਰਿਸ਼ਤੇਦਾਰ ਅਤੇ ਬਠਿੰਡਾ ਸ਼ਹਿਰ ਦੇ ਲੋਕ ਅੰਤਿਮ ਸੰਸਕਾਰ ਮੌਕੇ ਸ਼ਾਮਲ ਹੋਏ।
ਇੱਥੇ ਜੀ ਅੱਜ ਸੰਸਕਾਰ ਹੋਇਆ ਗੁੱਗੂ ਗਿੱਲ, ਉਹਨਾਂ ਦੇ ਸਿਸਟਰ ਸੀ, ਰੀਅਲ ਸਿਸਟਰ ਸੀ, ਉਹਨਾਂ ਦੇ ਭੈਣ ਸੀ। ਪਹਿਲਾਂ ਉਹਨਾਂ ਨੂੰ ਪ੍ਰੋਬਲਮ ਸੀ, ਬਿਮਾਰ ਸੀ ਕਾਫੀ ਟਾਈਮ ਦੇ, ਉਹ ਚੰਡੀਗੜ੍ਹ ਐਡਮਿਟ ਸੀਗੇ। ਕੱਲ੍ਹ ਉਹਨਾਂ ਦੀ ਡੈਥ ਹੋਈ ਸੀ। ਅੱਜ ਗੁੱਗੂ ਗਿੱਲ ਜੀ ਆਪ ਵੀ ਖੁਦ ਆਏ ਆ ਨਾਲ, ਕੱਲ੍ਹ ਦੇ ਉੱਥੇ ਹੀ ਸੀਗੇ, ਇਹਨਾਂ ਦੇ ਕੋਲ ਹੀ ਸੀਗੇ, ਐਮਰਜੈਂਸੀ ਸੀ।
ਇਹ ਵੱਡੇ ਸਿਸਟਰ ਸੀ ਇਹਨਾਂ ਦੇ?
ਹਾਂਜੀ, ਇਹਨਾਂ ਦੇ ਵੱਡੇ ਸਿਸਟਰ ਸੀਗੇ ਤੇ ਅੱਜ ਸੰਸਕਾਰ ਹੋਇਆ ਜੀ। ਸੁਬਾਹ ਲੈ ਕੇ ਆਏ ਸੀ ਬੋਡੀ ਉੱਥੋਂ, ਭਾਈ ਨਾਲ ਹੀ ਆਏ ਸੀ। ਬਹੁਤ ਦੁਖਦਾਈ ਖਬਰ ਹੈ ਜੀ, ਬਹੁਤ।
ਭੋਗ ਕਦੋਂ ਦਾ ਰੱਖਿਆ ਜੀ?
ਭੋਗ ਕੱਲ੍ਹ ਪਰਸੋਂ ਫੁੱਲ ਹੈ ਜੀ, ਉਦੋਂ ਬਾਅਦ ਭੋਗ ਦਾ ਟਾਈਮ ਆਪਾਂ ਦੱਸ ਦਿਆਂਗੇ ਤੁਹਾਨੂੰ ਜੀ, ਪਰਸੋਂ ਫੁੱਲ ਹੈ ਜੀ।
ਦੱਸਿਆ ਜਾ ਰਿਹਾ ਹੈ ਕਿ ਪੁਸ਼ਪਿੰਦਰ ਕੌਰ ਗੁੱਗੂ ਗਿੱਲ ਦੇ ਵੱਡੇ ਭੈਣ ਵੀ ਸੀ ਤੇ ਉਹਨਾਂ ਦੀ ਉਮਰ ਤਕਰੀਬਨ 74 ਸਾਲ ਦੀ ਸੀ ਤੇ ਬੀਤੇ 5 ਸਾਲਾਂ ਤੋਂ ਉਹ ਲਗਾਤਾਰ ਕੈਂਸਰ ਦੀ ਬਿਮਾਰੀ ਤੋਂ ਪੀੜਤ ਸੀ ਤੇ ਬਠਿੰਡਾ ਸ਼ਹਿਰ ਦੇ ਵਿੱਚ ਹੀ ਰਹਿ ਰਹੇ ਸੀ। Bureau report, Jagbani TV.